ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ Update E T T ਉਨਾਹਠ ਚੁਰਾਨਵੇਂ ਭਰਤੀ ਦੇ ਸਬੰਧ ਵਿੱਚ ਇੱਕ ਨਵੀਂ Update ਲੈ ਕੇ ਹਾਜ਼ਰ ਹੋਇਆ। ਵੱਡੀ ਖੁਸ਼ਖਬਰੀ ਆਈ, ਜਲਦੀ ਹੋਵੇਗੀ ਭਰਤੀ ਕੋਰਟ ਕੇਸ ਤੋਂ ਬਾਹਰ E T T ਉਨਾਹਠ ਚੁਰਾਨਵੇਂ। ਸਾਰੇ ਹੀ ਸਾਥੀ ਦੇਖੋ ਉਮੀਦਵਾਰ ਵੀ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਆਪਣੀ ਭਰਤੀ ਲੰਬੇ ਸਮੇਂ ਤੋਂ ਹਾਈ ਕੋਰਟ ਵਿੱਚ ਫਸੀ ਹੋਈ ਹੈ, ਜਿਸ ਕਰਕੇ ਡਿਪਾਰਟਮੈਂਟ ਵੀ ਆਪਣੀਆਂ ਲਿਸਟਾਂ ਜਾਰੀ ਨਹੀਂ ਕਰ ਰਿਹਾ ਸੀ ਔਰ ਲੰਬੇ ਸਮੇਂ ਤੋਂ ਆਪਣੇ union ਵੱਲੋਂ, ਸਾਰੇ ਹੀ ਸਾਥੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀਗਾ ਭਰਤੀ ਨੂੰ ਇਸ ਕੋਰਟ ਕੇਸ ਵਿੱਚੋਂ ਬਾਹਰ ਕੱਢਣ ਦੇ ਲਈ। ਲੇਕਿਨ ਤੀਹ ਜਨਵਰੀ ਦੀ ਜੋ ਆਪਣੀ ਸੁਣਵਾਈ ਹੋਈ ਹੈ, ਉਸ 'ਤੇ ਆਪਾਂ ਨੂੰ ਇੱਕ ਵਿਸ਼ਵਾਸ ਦਵਾਇਆ ਗਿਆ ਸੀ ਕਿ ਤੁਹਾਡੀ ਭਰਤੀ ਕੋਰਟ ਕੇਸ ਵਿੱਚੋਂ ਬਾਹਰ ਹੋਵੇਗੀ, ਪਰ ਉਸ ਵਿਸ਼ਵਾਸ 'ਤੇ ਵੀ ਵਿਸ਼ਵਾਸਘਾਤ ਜੋ ਸਰਕਾਰ ਦੇ ਵੱਲੋਂ ਕੀਤਾ ਗਿਆ, ਜਿਸ ਕਰਕੇ ਜੋ ਆਪਣੇ ਸਾਥੀਆਂ ਵੱਲੋਂ ਦੁਬਾਰਾ ਤੋਂ ਸਰਕਾਰ ਦੇ ਅੱਗੇ ਮੰਗ ਕੀਤੀ ਗਈ ਔਰ ਉਸ ਤੋਂ ਬਾਅਦ ਜੋ ਸਰਕਾਰ ਨੇ ਆਪਣੀ ਐਪਲੀਕੇਸ਼ਨ ਹੈ ਹਾਈ ਕੋਰਟ ਨੂੰ ਸੌਂਪੀ ਹੈ ਔਰ ਫਾਈਨਲ ਕੱਲ੍ਹ ਆਪਣੀ CM ਜੋ ਲਗਾਈ ਗਈ ਹੈ, ਉਸ ਦੇ ਸੰਬੰਧੀ ਆਪਾਂ ਸਾਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਔਰ ਤੁਸੀਂ ਵੀ ਅਗਰ E T T ਉਨਾਹਠ ਚੁਰਾਨਵੇਂ ਦੇ ਕੈਡੇਟ ਹੋ ਤਾਂ ਇਸ ਵੀਡੀਓ ਨੂੰ ਆਪਣੇ ਸਾਰੇ ਹੀ ਸਾਥੀਆਂ ਨੂੰ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਇਹੀ ਅਰਦਾਸ ਕਰੀਏ ਕਿ ਇਸ CM ਦੇ ਨਾਲ ਆਪਣਾ ਹੰਡਰਡ ਪਰਸੈਂਟ ਹੱਲ ਹੋਵੇ ਔਰ ਆਪਣੀ ਭਰਤੀ ਜਲਦ ਹੀ ਇਸ ਕੋਰਟ ਕੇਸ ਵਿੱਚੋਂ ਬਾਹਰ ਨਿਕਲੇ। ਤਾਂ ਹੁਣ ਇੱਕ ਵਾਰ CM ਤੇ ਲੈ ਕੇ ਚੱਲਦੇ ਹਾਂ, ਸਾਰੀ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਸ ਜੋ CM ਆਪਣੀ ਲਗਾਈ ਗਈ ਹੈ ਸਤਾਈ ਸਤਾਈ ਸੀ ਡਬਲਯੂ ਪੀ ਦੋ ਹਜ਼ਾਰ ਚੌਵੀ ਦੇ ਵੱਲੋਂ, ਜਿਸ ਦੀ ਡਾਇਰੀ ਨੰਬਰ ਹੈ ਦਸ ਚੌਦਾਂ ਉਨਾਨਵੇਂ ਚੌਂਹਠ ਔਰ ਰਜਿਸਟਰ ਡੇਟ ਕੱਲ੍ਹ ਚੌਦਾਂ ਫੈਬ ਨੂੰ ਰਜਿਸਟਰਡ ਕੀਤੀ ਗਈ ਹੈ। ਔਰ ਇਸ CM ਦਾ ਮੇਨ ਡਿਟੇਲ ਤੁਸੀਂ ਦੇਖ ਸਕਦੇ ਹੋ, ਸੀ ਡਬਲਯੂ ਪੀ ਅਠਾਹਠ ਉੱਨੀ ਆਪਣਾ ਜੋ ਕੇਸ ਹੈ ਉਸ ਦਾ ਨੰਬਰ ਹੈ, ਜਿਸ ਕੇਸ ਨੰਬਰ ਨੂੰ ਜਲਦੀ ਅਰਜੈਂਟਲੀ ਨੇੜੇ ਲਿਆਉਣ ਲਈ ਅਤੇ ਜਲਦੀ ਹੀ ਕੇਸ ਨੂੰ ਡਿਸਪੋਜ਼ ਆਫ ਕਰਾਉਣ ਦੇ ਲਈ ਆਪਣੀ CM Parvinder Singh and others versus State of Punjab and others ਵੱਲੋਂ ਲਗਾਈ ਗਈ ਹੈ। ਔਰ ਅਰਜੈਂਟਲੀ ਆਪਣੇ ਲਿਸਟ ਟਾਈਪ ਹੈ ਔਰ ਹਾਲੇ ਪੈਂਡਿੰਗ ਸਟੇਟਸ ਸ਼ੋ ਕਰ ਰਿਹਾ ਕਿਉਂਕਿ ਕੱਲ੍ਹ CM ਲੱਗੀ ਹੈ। ਅੱਜ ਸ਼ਾਮ ਤੱਕ ਅਗਰ ਜੱਜ ਸਾਹਿਬਾਨ ਆਪਣੀ ਲਿਸਟ ਨੂੰ ਦੇਖਣਗੇ, ਆਪਣੀ ਇਸ ਐਪਲੀਕੇਸ਼ਨ ਨੂੰ, ਤਾਂ ਉਹ ਕੀ ਡਿਸੀਜਨ ਲੈਂਦੇ ਆ ਉਸ ਦੇ ਬਾਰੇ ਜਿਹੜੀ ਵੀ Update ਹੋਵੇਗਾ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਔਰ ਤੁਸੀਂ ਵੀ ਅਰਦਾਸ ਕਰੋ ਕਿ ਆਪਣੇ ਜੋ ਵੀ ਡਿਸੀਜਨ ਆਵੇ ਆਪਣੇ ਹੱਕ ਵਿੱਚ ਆਵੇ ਔਰ ਜਲਦੀ ਤੋਂ ਜਲਦੀ ਆਪਣਾ ਜੋ ਭਰਤੀ ਹੈ ਉਹ ਕੋਰਟ ਕੇਸ ਵਿੱਚੋਂ ਬਾਹਰ ਨਿਕਲੇ, ਤਾਂ ਕਿ ਜਲਦੀ ਤੋਂ ਜਲਦੀ ਜੋ ਆਪਣੀ ਭਰਤੀ ਦਾ ਪ੍ਰੋਸੈਸ ਹੈ ਕੰਪਲੀਟ ਹੋਵੇ ਔਰ ਜਿਹੜੇ ਸਾਥੀ ਜੁਆਇਨ ਕਰਨਗੇ ਉਹ ਸਕੂਲਾਂ ਦੇ ਵਿੱਚ ਪਹੁੰਚਣ, ਕਿਉਂਕਿ ਜਿੰਨਾ ਟਾਈਮ ਇਹ ਭਰਤੀਆਂ ਕੰਪਲੀਟ ਨਹੀਂ ਹੁੰਦੀਆਂ ਉਨਾ ਟਾਈਮ ਨਵੀਂ ਭਰਤੀ ਨਹੀਂ ਆਉਣੀ। ਇਸ ਕਰਕੇ ਵੱਧ ਤੋਂ ਵੱਧ ਸਾਥੀਆਂ ਨੂੰ ਸ਼ੇਅਰ ਕਰੋ ਔਰ ਸਾਰੇ ਹੀ ਮਿਲ ਕੇ ਅਰਦਾਸ ਕਰੀਏ ਕਿ ਭਰਤੀ ਕੋਰਟ ਕੇਸ ਵਿੱਚੋਂ ਬਾਹਰ ਆਵੇ। ਤਾਂ ਇਹ ਸੀ ਅੱਜ ਦੀ Update. ਹੋਰ ਇਸ ਤੋਂ ਇਲਾਵਾ ਇਸ 'ਤੇ ਕੀ ਡੇਟ ਮਿਲਦੀ ਆ, ਉਹ ਕੀ Update ਆਉਂਦਾ ਗਾ, ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਹੋਰ ਨਵੀਆਂ Update ਲਈ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।